ਬੰਟੀ ਭਾਈ,
ਲਓ ਜੀ, ਲਓ, ਠੀਕ ਹੈ।
ਜ਼ੋਰਦਾਰ ਤਾਲੀਆਂ ਜੀ। ਸ਼ਪਥ ਗ੍ਰਹਿਣ ਕਰਵਾਇਆ ਜਾਏਗਾ। ਸੋ ਮੈਂ ਬੋਲਾਂਗਾ ਆਪਣਾ, ਮੈਂ ਤੇ ਤੁਸੀਂ ਸਾਰਾ ਬੋਲਣਾ ਹੈ। ਮੈਂ
ਸਨੀ ਮਸੀਹ ਉਰਫ ਜਗਦੀਪ ਮਸੀਹ, ਵਾਸੀ ਈਸਾ ਨਗਰ, ਬਟਾਲਾ, ਪੰਜਾਬ ਸਰਕਾਰ, ਸੰਸਥਾਪਕ ਸਰਕਾਰ ਵਿਭਾਗ ਪੰਜਾਬ ਵੱਲੋਂ ਨਗਰ ਸੁਧਾਰ ਟਰਸਟ ਬਟਾਲਾ ਦਾ ਮੈਂਬਰ ਨਿਯੁਕਤ ਹੋਣ ਤੇ ਸੱਚੇ ਦਿਲ ਨਾਲ ਪ੍ਰਤੀਗਿਆ ਕਰਦਾ ਹਾਂ ਕਿ ਮੈਂ ਭਾਰਤ ਅਤੇ ਉਸ ਦੇ ਕਾਨੂੰਨ ਨਾਲ ਮੁਕੱਰਰ ਕੀਤੇ ਸੰਵਿਧਾਨ ਵਿੱਚ ਸੱਚੀ ਨਿਸ਼ਠਾ ਰੱਖਾਂਗਾ ਅਤੇ ਉਸ ਦਾ ਵਫਾਦਾਰ ਰਹਾਂਗਾ। ਮੈਂ ਜਿਸ ਟਰਸਟ ਦਾ ਮੈਂਬਰ ਨਿਯੁਕਤ ਹੋਇਆ ਹਾਂ, ਉਸ ਦੇ ਪ੍ਰਤੀ ਕਰਤੱਵ ਅਤੇ ਫਰਜ਼ਾਂ ਨਾਲ ਵਫਾਦਾਰੀ ਨਾਲ ਨਿਭਾਵਾਂਗਾ। ਜੈ ਹਿੰਦ।
ਤੁਹਾਨੂੰ ਮੁਬਾਰਕਾਂ ਸਨੀ, ਮੁਬਾਰਕਾਂ ਜੀ।
ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਚਲੋ ਲਓ ਜੀ, ਟੀਮ ਪੂਰੀ ਹੋ ਗਈ ਬਟਾਲੇ ਵਾਲਿਓ ਤੁਹਾਡੀ। ਹੁਣ ਡਿਵੈਲਪਮੈਂਟ ਦੀ ਗੱਲ ਕਰਾਂਗੇ, ਤੁਹਾਨੂੰ ਵੀ ਪਤਾ ਲੱਗੇ ਵੀ ਇੰਪਰੂਵਮੈਂਟ ਟਰਸਟ ਕਰ ਕੀ ਕੀ ਸਕਦਾ। ਉਹਦੇ ਅੱਗੇ ਇਕੱਲੇ ਦਫ਼ਤਰ ਦੇ ਹਿਸਾਬ ਨਾਲ ਹੀ ਜਾਣਿਆ ਜਾਂਦਾ ਹੈ। ਸਹੀ ਗੱਲ ਹੈ ਕਿ ਗਲਤ ਹੈ?
ਝੰਡਾ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਲਗਾਉਣਾ ਹੈ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ ਪੰਜਾਬ ਲੈਵਲ ਸਾਡੇ ਭਗਵੰਤ ਸਿੰਘ ਮਾਨ ਜੀ ਔਰ ਮਾਨਯੋਗ ਐਮਐਲਏ ਸਾਹਿਬ ਬਟਾਲੇ ਦਾ ਵਿਕਾਸ ਕਰਵਾ ਰਹੇ ਨੇ, ਉਹ ਵੀ ਚੱਲਦੀ ਪਈ ਹੈ। ਜਿੰਨੀਆਂ ਵੀ ਪਬਲਿਕ ਦੇ ਹਿੱਤ ਵਿੱਚ ਪਾਲਿਸੀਜ਼ ਨੇ, ਆਪਣੀ ਪਬਲਿਕ ਨਾਲ ਇੱਕ ਇੱਕ ਕਰਕੇ ਪੂਰਾ
ਪੂਰਾ ਹੋ ਗਿਆ। ਕੀ ਸਮਝਦੇ ਹੋ ਕਿ ਕਿਸ ਤਰੀਕੇ ਨਾਲ ਸਪੀਡ ਵਧੇਗੀ ਕੰਮ ਦੀ ਔਰ ਕਿੰਨੇ ਕੁ ਡਿਵੈਲਪਮੈਂਟ ਦੇ ਕੰਮ ਹੁਣ ਨਿਪਟੇ ਕਰਾਂਗੇ?
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੇ ਤਮਾਮ ਸਾਰੇ ਚੈਨਲਸ ਵਾਲੇ ਜਿਹੜੇ ਅੱਜ ਇਕੱਠੇ ਹੋਏ ਹਨ। ਔਰ ਜਿੱਥੋਂ ਤੱਕ ਅੱਜ ਕੋਰਮ ਪੂਰਾ ਕਰਨ ਦਾ ਸਵਾਲ ਹੈ ਵੀ ਇਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਆਪਣੇ ਹਰਮਨ ਪਿਆਰੇ ਨੇਤਾ ਐਮਐਲਏ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਇਹ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਹਨ। ਔਰ ਇੱਕ ਚੀਜ਼ ਤੇ ਮੈਂ ਦੇਖਣ ਨੂੰ ਸ਼ਹਿਰ ਦੇ ਵਿੱਚ ਸਾਹਮਣੇ ਆਈ ਹੈ ਕਿ ਮਾਣਕ ਮਹਿਤਾ ਜੀ ਜਿਸ ਤਰੀਕੇ ਨਾਲ ਛੋਟੀ ਜਿਹੀ ਉਮਰ ਦੇ ਵਿੱਚ ਚੇਅਰਮੈਨ ਬਣਾਇਆ ਔਰ ਸਾਰੇ ਸ਼ਹਿਰ ਦੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ 'ਚ ਖਲਬਲੀ ਮਚੀ ਹੋਈ ਹੈ। ਉਹ ਕਹਿੰਦੇ ਨੇ ਕਿ ਅੱਜ ਤੱਕ ਤੇ ਸਾਰੀ ਸਾਰੀ ਉਮਰ ਅਸੀਂ ਲੱਗੇ ਰਹੇ, ਸਾਡੇ ਨੂੰ ਕਿਸੇ ਨਾਲ ਆਪਣਾ ਕਿਸੇ ਨੂੰ ਕੋਈ ਅਹੁਦਾ ਨਹੀਂ, ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ, ਕੋਈ ਇੱਜ਼ਤ ਮਾਨ ਸਨਮਾਨ ਨਹੀਂ ਮਿਲਿਆ।
ਉਹ ਇੱਕ ਪਾਰਟੀ ਐਸੀ ਹੈ ਵੀ ਜਿਹੜੇ ਛੋਟੀ ਛੋਟੀ ਉਮਰਾਂ ਦੇ, ਚਲੋ ਮੈਂ ਤੇ ਆਪਣਾ ਸਮਝ ਲਓ ਕਿ ਇੱਕ ਮੇਰਾ ਤਜਰਬਾ ਕਰਕੇ ਜਾਂ ਜਿਸ ਤਰ੍ਹਾਂ ਉਮਰ ਦੇ ਹਿਸਾਬ ਕਰਕੇ ਮੇਰੀ ਜ਼ਿੰਮੇਵਾਰੀ ਲਗਾਈ ਗਈ ਹੈ, ਲੇਕਿਨ ਮਾਣਕ ਮਹਿਤਾ ਜੀ, ਸੰਨੀ ਜੀ ਔਰ ਡਾਕਟਰ ਜਗਦੀਸ਼ ਸਿੰਘ ਜੀ ਔਰ ਹੋਰ ਜਿਹੜੇ ਪਾਰਟੀ ਦੇ ਜਿਹੜੇ ਅਹੁਦੇਦਾਰ ਹਨ, ਛੋਟੀ ਛੋਟੀ ਉਮਰਾਂ ਦੇ ਜਿਹੜੇ ਲੜਕੇ ਜਿਹੜੇ ਨੇ, ਉਹ ਪਾਰਟੀ ਦੇ ਨਾਲ ਉਹਨਾਂ ਨੂੰ ਜੋ ਅਹੁਦੇ ਦਿੱਤੇ ਗਏ ਹਨ, ਇਹਨਾਂ ਨੇ ਆਪਣੀ ਪਾਰਟੀ ਦਾ ਤੇ ਚਲੋ ਵਿਕਾਸ ਕਰਨਾ ਹੈ, ਲੇਕਿਨ ਜੋ ਦੂਸਰੀਆਂ ਪਾਰਟੀਆਂ 'ਚ ਖਲਬਲੀ ਮਚੀ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਹੋਏਗੀ। ਔਰ ਉਹ ਮੈਂ ਸਮਝਣਾ ਕਿ ਇਹ ਪਾਰਟੀ ਦੇ ਵਿੱਚ ਉਹਨਾਂ ਦੇ ਆਪਣੇ ਖਲਬਲੀਆਂ ਮਚ ਜਾਣਗੀਆਂ ਵੀ ਇਹ ਬਣਿਆ ਕੀ, ਸਾਨੂੰ ਕਿਉਂ ਨਹੀਂ ਅਹੁਦੇ ਕੋਈ ਪਾਰਟੀਆਂ ਦੇ ਰਹੀਆਂ। ਸੋ ਜਿੱਥੋਂ ਤੱਕ ਅੱਜ ਕੋਰਮ ਪੂਰਾ ਕਰਨ ਦਾ ਸਵਾਲ ਹੈ ਵੀ ਕੋਈ ਵੀ ਟਰਸਟ ਜਿਹੜਾ ਹੈ, ਓਨਾ ਚਿਰ ਵਿਕਾਸ ਦੇ ਕੰਮ ਦੇ ਵਿੱਚ ਗਤੀ ਨਹੀਂ ਲਿਆ ਸਕਦਾ ਜਿੰਨਾ ਚਿਰ ਉਹਦਾ ਆਪਣਾ ਕੋਰਮ ਪੂਰਾ ਨਾ ਹੋਏ। ਉਹਦੇ ਵਾਸਤੇ ਟਰਸਟੀਆਂ ਦੀ ਜ਼ਰੂਰਤ ਹੈ। ਟਰਸਟੀ ਪੂਰੇ, ਮਤਾ ਕੋਈ ਪੈਣਾ ਤੇ ਟਰਸਟੀਆਂ ਨੇ ਵਿੱਚ ਸਹਿਮਤੀ ਜਤਾਣੀ ਹੈ ਔਰ ਪੂਰੇ ਜਿਹੜਾ ਸਟਾਫ ਬੈਠਦਾ ਤੇ ਤਦ ਹੀ ਕੋਈ ਮਤਾ ਅਸੀਂ ਅੱਗੇ ਭੇਜ ਸਕਦੇ ਹਾਂ। ਸੋ ਅੱਜ ਮੈਂ ਆਪਣੇ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਯੋਗ ਇਨਸਾਨ, ਬਹੁਤ ਹੀ ਸੂਝ-ਬੂਝ ਵਾਲੇ ਮੇਰੇ ਨਾਲ ਦੋ ਟਰਸਟੀ ਬਣਾਏ ਹਨ। ਔਰ ਅੱਜ ਅਸੀਂ ਦਿਨ ਰਾਤ ਤੇ ਆਪਣਾ ਜਿੱਦਾਂ ਦਿਨ ਰਾਤ ਅਸੀਂ ਮਿਹਨਤ ਕਰਕੇ ਇਹ ਸ਼ਹਿਰ ਦਾ ਵਿਕਾਸ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਾਂਗੇ।
ਸਨੀ, ਕੀ ਕਹਿਣਾ ਚਾਹੋਗੇ? ਜੀ ਸਰ। ਟਰਸਟੀ ਦੇ ਰੂਪ 'ਚ ਤੁਹਾਨੂੰ ਅਹੁਦੇਦਾਰੀ ਮਿਲੀ ਹੈ, ਕੀ ਸੋਚ ਰੱਖੀ, ਕਿਹੜੇ ਕੰਮ?
ਸਭ ਤੋਂ ਪਹਿਲਾਂ ਮੈਂ ਉਸ ਪਿਤਾ ਪਰਮੇਸ਼ਰ ਯਿਸੂ ਮਸੀਹ, ਉਸ ਤੋਂ ਬਾਅਦ ਆਪਣੇ ਵਾਹਿਗੁਰੂ ਜੀ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇਸ ਨਾਚੀਜ਼ ਨੂੰ ਇੰਨੀ ਹਿੰਮਤ ਤੇ ਤਾਕਤ ਬਖਸ਼ੀ ਆ ਕਿ ਅੱਜ ਜੋ ਮੁਕਾਮ ਤੇ ਪਹੁੰਚਾਇਆ ਵਾ, ਉਹ ਇੱਕ ਮਨੁੱਖ ਸਦੀਆਂ ਗੁਜ਼ਰ ਜਾਂਦੀ ਹੈ, ਅਰਸਾ ਨਿਕਲ ਜਾਂਦਾ, ਚਿੱਟੀਆਂ ਦਾੜ੍ਹੀਆਂ ਆ ਜਾਂਦੀ ਆ ਉਹ ਮੁਕਾਮ ਹਾਸਿਲ ਕਰਨ 'ਚ। ਇਸ ਤੋਂ ਬਾਅਦ ਪਰਮੇਸ਼ਰ ਦੇ ਧੰਨਵਾਦ ਤੋਂ ਬਾਅਦ ਮੈਂ ਖਾਸ ਤੌਰ ਧੰਨਵਾਦ ਕਰਾਂਗਾ ਆਪਣੇ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਇਸ ਵਰਕਰ ਤੇ ਇੰਨਾ ਭਰੋਸਾ, ਇੰਨਾ ਯਕੀਨ ਜਤਾਇਆ, ਜਿਹਦੇ ਕਾਬਿਲ ਮੈਂ ਅਜੇ ਤੱਕ ਨਹੀਂ ਸੀ। ਪਰ ਮੈਂ ਇਹ ਵੀ ਮੰਨਦਾ ਵਾਂ ਕਿ ਜੋ ਪਾਰਟੀ ਨੇ ਔਰ ਜੋ ਐਮਐਲਏ ਸਾਹਿਬ ਨੇ ਮੇਰੇ ਤੇ ਭਰੋਸਾ ਵਿਖਾਇਆ ਵਾ, ਇੱਕ ਬਹੁਤ ਵੱਡੀ ਚੀਜ਼ ਹੈ। ਜਿਸ ਲੈਵਲ ਤੋਂ ਮੈਨੂੰ 11 ਸਾਲ ਹੋ ਗਏ ਆ ਐਮਐਲਏ ਸਾਹਿਬ ਨਾਲ ਜੁੜੇ ਨਾ, ਔਰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ ਕਿ ਐਮਐਲਏ ਸਾਹਿਬ ਨੇ ਹਰ ਬੁਰੇ ਸਮੇਂ ਦੇ ਵਿੱਚ ਮੇਰਾ ਸਾਥ ਦਿੱਤਾ ਵਾ। ਇਹਨਾਂ ਨੇ ਹਮੇਸ਼ਾ ਇੱਕ ਚੀਜ਼ ਮੈਨੂੰ ਸਿਖਾਈ ਸੀ, ਜਦੋਂ ਕਦੀ ਹਤਾਸ਼ ਹੋਏ ਤੇ ਸਰਕਾਰਾਂ ਆਈਆਂ, ਕਾਂਗਰਸ ਸਰਕਾਰ ਵੀ ਆਈ, ਅਕਾਲੀ ਸਰਕਾਰ ਵੀ ਅਸੀਂ ਵੇਖੀ, ਪਰ ਐਮਐਲਏ ਸਾਹਿਬ ਦੀ ਇੱਕ ਸੋਚ ਸੀ ਕਿ ਆਪਣੇ ਵਰਕਰ ਨੂੰ ਕਦੀ ਪਿੱਛੇ ਨਹੀਂ ਪੈਣ ਦੇਣਾ, ਆਪਣੀ ਲਕੀਰ ਵੱਲ ਧਿਆਨ ਦੇਣਾ ਵਾ, ਦੂਜੀ ਦੀ ਲਕੀਰ ਮਿਟਾਉਣ ਨਾਲੋਂ ਚੰਗਾ ਆਪਣੀ ਲਕੀਰ ਵੱਲ ਧਿਆਨ ਦਈਏ। ਤੇ ਸਮਾਂ ਆਇਆ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਡੇ ਐਮਐਲਏ ਸਾਹਿਬ ਅੱਜ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬਣੇ ਨੇ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਸੀ ਸਾਡੇ ਵਰਗੇ ਵਰਕਰਾਂ ਨੂੰ, ਅੱਜ ਉਹਨਾਂ ਨੂੰ ਪੂਰਾ ਪੰਜਾਬ ਜਾਣਦਾ ਵਾ। ਤੇ ਮੈਂ ਵਿਸ਼ਵਾਸ ਦਿਵਾਉਂਦਾ ਵਾਂ ਕਿ ਜੋ ਸੁਪਨਾ ਐਮਐਲਏ ਸਾਹਿਬ ਦਾ ਵਾ, ਉਹੀ ਸੁਪਨਾ ਸਾਡਾ ਵਾ, ਸਾਡੀ ਟੀਮ ਦਾ ਵਾ, ਸਾਡੇ ਵਰਕਰਾਂ ਦਾ ਵਾ। ਸਾਡੇ ਚੇਅਰਮੈਨ ਸਾਹਿਬ ਯਸ਼ਪਾਲ ਜੀ ਨੂੰ ਜੋ ਨਿਯੁਕਤੀ ਮਿਲੀ ਆ ਵਰਕ ਆਪਣੇ ਟਰਸਟ ਦਾ ਕੰਮ ਜੋ ਉਹਨਾਂ ਨੂੰ ਸਾਂਭਿਆ ਗਿਆ ਵਾ, ਉਹਨਾਂ ਦੇ ਨਾਲ ਬਤੌਰ ਟਰਸਟੀ ਅਸੀਂ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਾਂਗੇ ਔਰ ਬਟਾਲੇ ਹਲਕੇ ਦੇ ਵਿੱਚ ਇੱਕ ਵਿਕਾਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਟਾਲਾ ਇੱਕ ਨੰਬਰ 'ਤੇ ਲੈ ਕੇ ਆਵਾਂਗੇ।
ਹਾਂਜੀ, ਟਰਸਟੀ ਸਾਹਿਬ, ਕੀ
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਹਾਂ, ਮੋਹ ਮਾਲਕ ਦਾ, ਸੱਚੇ ਪਾਤਸ਼ਾਹ ਦਾ, ਜਿਨਨੇ ਇਸ ਇੱਕ ਨਿਮਾਣੇ ਜਿਹੇ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਜੋ ਆਸ ਹੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇੱਕ ਛੋਟੇ ਜਿਹੇ ਪਰਿਵਾਰ ਤੋਂ ਉੱਠ ਕੇ ਇੱਥੇ ਤੱਕ ਪਹੁੰਚਾਇਆ। ਔਰ ਉਸ ਤੋਂ ਜ਼ਿਆਦਾ ਜੋ ਕਿ ਸਾਡਾ ਹਾਈ ਕਮਾਂਡ ਪਾਰਟੀ ਦਾ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨ ਸਾਹਿਬ ਔਰ ਸਾਡੇ ਸਭ ਤੋਂ ਜ਼ਿਆਦਾ ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ, ਧੰਨਵਾਦ ਕਰਦਾ, ਜੋ ਕਿ ਸਦਾ ਰਿਣੀ ਰਵਾਂਗਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਨਿਮਾਣੇ ਨੂੰ ਇੱਥੇ ਤੱਕ ਪਹੁੰਚਾਇਆ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਕੋਈ ਮੈਂਬਰ ਤੱਕ ਨਹੀਂ ਸੀ ਜਾਣਦਾ ਕਿ ਅੱਜ ਉਹ ਪਿੰਡ ਦੇ ਸਰਪੰਚ ਬਣਾ ਕੇ ਔਰ ਇੱਥੇ ਤੱਕ ਨਗਰ ਸੁਧਾਰ ਦੇ ਮੈਂਬਰ ਬਣਾਇਆ। ਸੋ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਮੈਂ ਆਮ ਪਾਰਟੀ ਦਾ, ਸਾਡੇ ਚੇਅਰਮੈਨ ਸਾਹਿਬ ਦਾ, ਸਾਡੇ ਜਿੰਨੇ ਵੀ ਫੈਮਿਲੀ ਪਰਿਵਾਰ, ਸਾਡੇ ਜਿੰਨੇ ਹਾਈ ਕਮਾਂਡ ਮੈਂਬਰ, ਸਰਪੰਚ, ਸਾਡੇ ਬਟਾਲੇ ਦੇ ਹਲਕੇ ਦੇ ਸਾਡੇ ਪ੍ਰਿੰਸੀਪਲ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ, ਕਿਉਂਕਿ ਇਹਨਾਂ ਨੇ ਬੜੀ ਮਿਹਨਤ ਸਦਕਾ ਹੀ ਇੱਕ ਇੱਥੇ ਤੱਕ ਮਤਲਬ ਨਿਮਾਣੇ ਪਹੁੰਚਣ ਡਏ ਆ। ਕਿਉਂਕਿ ਅਸੀਂ ਸਾਰਿਆਂ ਨੂੰ ਇਹੀ ਕਹਾਂਗੇ ਵੀ ਵਧੀਆ ਮਿਹਨਤ ਕਰੋ ਔਰ ਮਿਹਨਤ ਕਰੋਗੇ ਤਾਂ ਫਲ ਮਿਲੇਗਾ, ਕਿਉਂਕਿ ਇਹ ਪਾਰਟੀ ਦੇ ਵਿੱਚ ਕੋਈ ਪੈਸੇ ਨਾਲ ਨਹੀਂ ਮਿਲਦਾ, ਇਹਦੇ ਨਾਲ ਮਿਹਨਤ ਦੀ ਕਦਰ ਪੈਂਦੀ ਆ। ਕਿਉਂ ਅਸੀਂ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ। ਜਿੱਥੇ ਜਿੱਥੇ ਡਿਊਟੀ ਲੱਗਦੀ ਰਹੀ ਆ, ਨੇਤਾ ਜੀ ਕਰਦੇ ਰਹੇ, ਹਾਜ਼ਰ ਹੁੰਦੇ ਰਹੇ ਹਰ ਜਗ੍ਹਾ ਤੇ। ਜੇ ਗੁਜਰਾਤ ਤੇ ਗੁਜਰਾਤ, ਦਿੱਲੀ ਤੇ ਦਿੱਲੀ, ਹਾਂ ਠੀਕ ਹੈ ਨੇਤਾ ਜੀ, ਠੀਕ ਹੈ ਨੇਤਾ ਜੀ, ਹਰ ਜਗ੍ਹਾ ਤੇ ਆਪਾਂ ਇਸ ਤਰ੍ਹਾਂ ਹੀ ਅੱਗੋਂ ਵੀ ਆਪਾਂ ਇਸ ਤਰ੍ਹਾਂ ਚੱਲਦੇ ਰਹਾਂਗੇ। ਜੋ ਸਾਡੀ ਹਾਈ ਕਮਾਂਡ ਦਾ, ਨੇਤਾ ਜੀ ਦਾ ਹੁਕਮ ਹੋਏਗਾ, ਅਸੀਂ ਤਨ ਦਿਨ ਦੇਹ ਦੇ ਨਾਲ ਨਿਭਾਵਾਂਗੇ। ਸੋ ਇਹਨਾਂ ਨੂੰ ਕਹਿੰਦਾ ਹੋਇਆ ਧੰਨਵਾਦ।
India Crime News, जुल्म के खिलाफ जंग। आप देख रहे हैं India Crime News.